ਪਿਛਲੇ ਪੰਦਰਾਂ ਮਹੀਨਿਆਂ ਵਿੱਚ ਵੈਸਟ ਏਸ਼ੀਆ ਵਿੱਚ ਕਈ ਬਲੈਕ ਸਵਾਨ ਘਟਨਾਵਾਂ ਨੇ ਇਸ ਖੇਤਰ ਦੇ ਰਾਜਨੀਤਿਕ ਨਕਸ਼ੇ ਨੂੰ ਬਦਲ ਦਿੱਤਾ ਹੈ। ਹਮਾਸ ਦਾ ਅਟੈਕ, ਗਾਜ਼ਾ ਵਿੱਚ ਹਾਲਾਤ ਅਤੇ ਹਿਜ਼ਬੁੱਲਾ ਦੀ ਕਮਜ਼ੋਰੀ ਨਾਲ ਇਜ਼ਰਾਈਲ ਦਾ ਡੋਮੀਨੈਂਸ। ਪਰ ਇਹ ਕੀ ਸਥਾਈ ਅਮਨ ਦਾ ਰਸਤਾ ਖੋਲ੍ਹ ਪਾਵੇਗਾ? ਅੱਜ ਅਸੀਂ ਇਸ ਮਹੱਤਵਪੂਰਨ ਵਿਸ਼ੇ ਤੇ ਫਾਰਮਰ ਐਮਬੈਸਡਰ ਨਵਦੀਪ ਸੂਰੀ ਉਹਨਾਂ ਨਾਲ ਗੱਲ ਕੀਤੀ। ਨਵਦੀਪ ਸੂਰੀ ਇੱਕ ਡਿਸਟਿੰਗੁਇਸ਼ਡ ਇੰਡੀਅਨ ਡਿਪਲੋਮੈਟ ਹਨ, ਜਿਨ੍ਹਾਂ ਨੇ ਭਾਰਤ ਨੂੰ ਕਈ ਮੁਲਕਾਂ ਵਿੱਚ ਰਿਪਰੈਜ਼ੈਂਟ ਕੀਤਾ, ਜਿਹਦੇ ਵਿੱਚ ਸੰਯੁਕਤ ਅਰਬ ਅਮੀਰਾਤ, ਮਿਸਰ, ਆਸਟ੍ਰੇਲੀਆ ਵਰਗੇ ਮੁਲਕ ਵੀ ਹਨ। ਉਹ ਭਾਰਤ ਦੇ ਦੋ ਤਰਫਾ ਸੰਬੰਧਾਂ ਨੂੰ ਮਜ਼ਬੂਤ ਕਰਨ ਲਈ, ਸੱਭਿਆਚਾਰ ਅਤੇ ਟੈਕਨੋਲੋਜੀ ਦੇ ਸਹਿਯੋਗ ਦਾ ਪ੍ਰਚਾਰ ਕਰਨ ਲਈ ਜਾਣੇ ਜਾਂਦੇ ਹਨ। ਅੰਬੈਸਡਰ, ਵੈਸਟ ਏਸ਼ੀਆ ਦੇ ਕੰਟੈਕਸਟ ਵਿੱਚ ਬਲੈਕ ਸਵਾਨ ਇਵੈਂਟਸ ਇਹ ਕੀ ਹੈਗੇ ਨੇ ਔਰ ਖਾਸ ਤੌਰ ਤੇ ਪਿਛਲੇ ਪੰਦਰਾਂ ਮਹੀਨਿਆਂ 'ਚ ਕੀ ਪ੍ਰੋਫਾਊਂਡ ਇਫੈਕਟ ਇਹਨਾਂ ਦਾ ਇੰਪੈਕਟ ਪਿਆ ਜੀ?
ਬਲੈਕ ਸਵਾਨ ਯਾਨੀ ਕਿ ਕਾਲਾ ਹੰਸ ਇੱਕ ਬੜੀ ਮਸ਼ਹੂਰ ਕਿਤਾਬ ਸੀ ਜਿਹੜੀ ਦੋ ਹਜ਼ਾਰ ਸੱਤ ਦੇ ਵਿੱਚ ਇੱਕ ਨਿਊਯਾਰਕ ਚ ਰਾਈਟਰ ਹੈ ਨਿਕੋਲਸ ਨਸੀਮ ਤਾਲਿਬ, ਉਹਨਾਂ ਨੇ ਲਿਖੀ ਸੀ। ਔਰ ਉਹਨਾਂ ਨੇ ਮੋਸਟਲੀ ਤੇ ਗੱਲ ਫਾਈਨੈਂਸ਼ੀਅਲ ਮਾਰਕੀਟਸ ਦੀ ਕੀਤੀ ਸੀ, ਪਰ ਜਨਰਲ ਵੀ ਕੀਤੀ ਸੀ ਕਿ ਬਲੈਕ ਸਵਾਨ ਉਹ ਇੱਕ ਇਵੈਂਟ ਹੁੰਦਾ ਹੈ ਜਿਹੜਾ ਬੜਾ ਅਨਲਾਈਕਲੀ ਹੁੰਦਾ ਹੈ, ਜਿਹਦੀ ਹੋਣ ਦੀ ਬੜੀ ਘੱਟ ਪ੍ਰੋਬੇਬਿਲਿਟੀ ਹੈ, ਸੋ ਅਸੀਂ ਉਹਨੂੰ ਐਕਸਪੈਕਟ ਨਹੀਂ ਕਰਦੇ, ਪਰ ਜਦੋਂ ਉਹ ਹੁੰਦਾ ਤੇ ਉਹਦਾ ਅਸਰ ਬਹੁਤ ਜ਼ਿਆਦਾ ਡਿਸਪ੍ਰੋਪੋਰਸ਼ਨੇਟ ਹੁੰਦਾ ਹੈ। ਸੋ ਇੰਪਰੋਬੇਬਲ ਹੁੰਦਾ ਪਰ ਇੰਪੈਕਟ ਬਹੁਤ ਹੁੰਦਾ। ਔਰ ਤੀਜੀ ਗੱਲ ਉਹਨੇ ਬੜੀ ਮਜ਼ੇਦਾਰ ਕਹੀ ਹੈ ਉਸ ਕਿਤਾਬ ਦੇ ਵਿੱਚ ਕਿ ਕਿਉਂਕਿ ਅਸੀਂ ਹੈਰਾਨ ਹੋ ਜਾਂਦੇ ਹਾਂ, ਅਚਰਜ ਹੋ ਜਾਂਦੇ ਹਾਂ ਕਿ ਇਹ ਕਿਸ ਤਰ੍ਹਾਂ ਹੋ ਗਿਆ, ਫਿਰ ਅਸੀਂ ਬਾਅਦ ਵਿੱਚ ਉਹਦੀਆਂ ਐਕਸਪਲੇਨੇਸ਼ਨਸ ਕੱਢਣ ਦੀ ਕੋਸ਼ਿਸ਼ ਕਰਦੇ ਹਾਂ ਕਿ ਅੱਛਾ ਅੱਛਾ ਇਸ ਕਰਕੇ ਹੋਇਆ ਹੋਇਆ ਹੋਏਗਾ, ਹਾਲਾਂਕਿ ਸਾਨੂੰ ਐਕਸਪੈਕਟੇਸ਼ਨ ਨਹੀਂ। ਵੈਸਟ ਏਸ਼ੀਆ ਦੇ ਕੰਟੈਕਸਟ ਦੇ ਵਿੱਚ ਮੈਂ ਇਹੋ ਹੀ ਐਨਾਲੋਜੀ ਜਿਹੜੀ ਹੈ ਬਲੈਕ ਸਵਾਨ ਦੀ ਅਪਲਾਈ ਕੀਤੀ ਹੈ ਕਿ ਜਿਸ ਤਰ੍ਹਾਂ ਸੱਤ ਅਕਤੂਬਰ ਨੂੰ ਹਮਾਸ ਨੇ ਇਜ਼ਰਾਈਲ ਦੇ ਉੱਤੇ ਅਟੈਕ ਕੀਤਾ, ਕਰੀਬ ਬਾਰਾਂ ਤੇਰਾਂ ਸੌ ਇਜ਼ਰਾਈਲੀ ਮਾਰੇ ਗਏ, ਢਾਈ ਸੌ ਬੰਦਿਆਂ ਨੂੰ ਉਹਨਾਂ ਨੇ ਬੰਦੀ ਬਣਾ ਲਿਆ, ਹੋਸਟੇਜ ਬਣਾ ਲਿਆ। ਇਹ ਇੱਕ ਬਲੈਕ ਸਵਾਨ ਇਵੈਂਟ ਸੀ, ਅਨਐਕਸਪੈਕਟਡ ਸੀ। ਕਦੀ ਇਜ਼ਰਾਈਲ ਸੋਚ ਵੀ ਨਹੀਂ ਸੀ ਸਕਦਾ ਕਿ ਮੇਰੀ ਇੰਨੀ ਹਾਈਟੈਕ ਸਿਕਿਉਰਿਟੀ ਹੈ, ਮੇਰੇ ਕੋਲ ਇੰਨੀ ਆਰਮੀ ਹੈ, ਇੰਟੈਲੀਜੈਂਸ ਹੈ, ਸਾਰਾ ਕੁਝ ਹੈ, ਇਹ ਕਿਸ ਤਰ੍ਹਾਂ ਮੇਰੇ ਉੱਤੇ ਸਰਪ੍ਰਾਈਜ਼ ਅਟੈਕ ਹੋ ਸਕਦਾ। ਸੋ ਇੰਪਰੋਬੇਬਲ ਸੀ। ਦੂਜਾ, ਉਹਦਾ ਇੰਪੈਕਟ ਜੇ ਤੁਸੀਂ ਦੇਖੋ, ਜਿਹੜਾ ਵਾਕਿਆ ਸਵਾ ਸਾਲ ਪਹਿਲਾਂ ਹੋਇਆ, ਉਹਦਾ ਅੱਜ ਤੱਕ ਅਸੀਂ ਇੰਪੈਕਟ ਦੇਖ ਰਹੇ ਹਾਂ। ਹਾਂ, ਔਰ ਤੀਜੀ ਗੱਲ ਤਾਂ ਮੈਂ ਕਰ ਹੀ ਸਕਦਾ ਕਿ ਹਾਲੇ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਇਜ਼ਰਾਈਲ 'ਚ ਵੀ ਦੇਖ ਰਹੇ ਹਾਂ, ਪੈਲੇਸਟੀਨੀਅਨਸ 'ਚ ਵੀ ਦੇਖ ਰਹੇ ਹਾਂ, ਬਾਕੀਆਂ 'ਚ ਵੀ ਦੇਖ ਰਹੇ ਹਾਂ ਕਿ ਕਿਸ ਤਰ੍ਹਾਂ ਤੁਸੀਂ ਬਾਅਦ ਵਿੱਚ ਐਕਸਪਲੇਨੇਸ਼ਨਸ ਦੇਣ ਦੀ ਕੋਸ਼ਿਸ਼ ਕਰਦੇ ਹੋ, ਅੱਛਾ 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 ਇਹਨਾਂ ਦਾ ਇਹ ਆਬਜੈਕਟਿਵ ਸੀ।
ਪਰ ਇਹ ਜਿਹੜੀ ਜਸਟੀਫਿਕੇਸ਼ਨ ਤੇ ਨਹੀਂ ਇਹਨੂੰ ਕਿਹਾ ਜਾ ਸਕਦਾ, ਜਿਹੜੀਆਂ ਵੀ ਐਕਸਪਲੇਨੇਸ਼ਨਸ ਹੈਗੀਆਂ, ਖਾਸ ਤੌਰ ਤੇ ਗਜ਼ਾ ਵਿੱਚ ਤੁਸੀਂ ਲਿਖਿਆ ਕਿ ਡਿਸਪ੍ਰੋਪੋਰਸ਼ਨੇਟ ਫੋਰਸਿਸ ਯੂਜ਼ ਕੀਤੀਆਂ ਗਈਆਂ, ਉਹਦੀਆਂ ਹਿਊਮੈਨਿਟੇਰੀਅਨ ਗਰਾਊਂਡਸ ਤੇ ਵੀ ਉਹਦੇ ਬਹੁਤ ਸਾਰੇ ਕੁਐਸਚਨ ਮਾਰਕ ਲੱਗ ਗਏ ਨੇ, ਤੇ ਜਸਟੀਫਿਕੇਸ਼ਨ ਵੀ ਤੇ ਨਹੀਂ ਹੈ ਸਰ ਉਹ ਜਿਹੜੀ ਐਕਸਪਲੇਨੇਸ਼ਨਸ ਹੈ।
ਸੋ ਜੇ ਤੁਸੀਂ ਇਜ਼ਰਾਈਲੀਆਂ ਦਾ ਪੱਖ ਲੈਣਾ ਚਾਹੋ ਤਾਂ ਉਹ ਕਹਿਣਗੇ ਸਾਡੇ ਦੇਸ਼ ਦੇ ਉੱਤੇ, ਸਾਡੀ ਕੌਨਸ਼ੀਅਸ ਦੇ ਉੱਤੇ ਇੰਨਾ ਕੁ ਟਰਾਮਾ ਹੋ ਗਿਆ ਕਿ ਹੁਣ ਅਸੀਂ ਕੁਝ ਵੀ ਕਰਨ ਨੂੰ ਤਿਆਰ ਹਾਂ। ਔਰ ਇੱਕ ਸਮਝ ਲਓ ਕਿ ਪੈਲੇਸਟੀਨੀਅਨਸ ਨੂੰ ਉਹਨਾਂ ਹਿਊਮਨ ਸਮਝਣਾ ਬੰਦ ਕਰਤਾ, ਵਿਚ ਮੀਨਸ ਕਿ ਜਦੋਂ ਬੱਚੇ ਮਾਰੇ ਜਾ ਰਹੇ ਆ, ਔਰਤਾਂ ਮਾਰੀਆਂ ਜਾ ਰਹੀਆਂ, ਜਿਹੜੇ ਪੰਤਾਲੀ ਹਜ਼ਾਰ ਤੋਂ ਉੱਪਰ ਪੈਲੇਸਟੀਨੀਅਨ ਗਾਜ਼ਾ ਦੇ ਵਿੱਚ ਮਾਰੇ ਗਏ ਆ ਪਿਛਲੇ ਸਾਲ ਸਵਾ ਸਾਲ ਦੇ ਵਿੱਚ, ਉਹਨਾਂ ਚੋਂ ਸੱਤਰ ਫੀਸਦ ਵੂਮਨ ਐਂਡ ਚਿਲਡਰਨ ਹੈ। ਹਸਪਤਾਲ ਤਬਾਹ ਹੋ ਗਏ, ਸਕੂਲ ਤਬਾਹ ਹੋ ਗਏ। ਡਿਸਪ੍ਰੋਪੋਰਸ਼ਨੇਟ ਫੋਰਸ ਤਾਂ ਕਹਿਣੀ ਹੈ ਨਾ, ਜੇ ਕੋਈ ਆਬਜੈਕਟਿਵਲੀ ਦੇਖੇ। ਔਰ ਸਿਰਫ ਇਹ ਨਹੀਂ ਕਿ ਅਸੀਂ ਕਹਿ ਰਹੇ ਹਾਂ, ਮੈਂ ਕਹਿ ਰਿਹਾ ਹਾਂ, ਯੂਨਾਈਟਿਡ ਨੇਸ਼ਨਸ ਕਹਿ ਰਹੀ ਹੈ, ਡਬਲਯੂ ਐਚ ਓ ਕਹਿ ਰਹੀ ਹੈ, ਯੂਨੀਸੈਫ ਕਹਿ ਰਹੀ ਹੈ, ਇੰਟਰਨੈਸ਼ਨਲ ਕ੍ਰਿਮੀਨਲ ਕੋਰਟ ਨੇ ਵਾਰੰਟ ਕੱਟ ਦਿਆ ਨੇਤਨਯਾਹੂ ਦੇ ਖਿਲਾਫ, ਇੰਟਰਨੈਸ਼ਨਲ ਕੋਰਟ ਆਫ ਜਸਟਿਸ ਕਹਿੰਦਾ ਕਿ ਜੋ ਤੁਸੀਂ ਕਹਿ ਰਹੇ ਹੋ ਇਲੀਗਲ ਹੈ। ਸੋ ਇੱਕ ਦੁਨੀਆ ਦੀਆਂ ਜਿਹੜੀਆਂ ਰਿਸਪੌਂਸਿਬਲ ਸੰਸਥਾਵਾਂ ਕਹਿ ਲਓ, ਉਹਨਾਂ ਦੇ ਵਿੱਚ ਤੇ ਕੋਈ ਇਹਦੇ ਉੱਪਰ ਐਂਬੀਗੁਇਟੀ ਨਹੀਂ ਹੈ ਕਿ ਜੋ ਕਰ ਰਿਹਾ ਇਜ਼ਰਾਈਲ ਉਹ ਗੈਰ ਕਾਨੂੰਨੀ ਹੈ ਔਰ ਡਿਸਪ੍ਰੋਪੋਰਸ਼ਨੇਟ ਹੈ।
ਰਾਈਟ, ਪਰ ਇਹਦੇ ਨਾਲ ਜੀਓਪੋਲੀਟੀਕਲ ਸਿਚੁਏਸ਼ਨ ਡਿਸਟਰਬ ਹੋਈ ਹੈ। ਇੰਡੀਆ ਦਾ ਇਹਦੇ ਵਿੱਚ ਕੀ ਰੁਖ ਰਹੇਗਾ ਔਰ ਤੁਸੀਂ ਉਸ ਨੂੰ, ਇੰਡੀਆ ਨੂੰ ਕਿਸ ਤਰੀਕੇ ਦੇਖਦੇ ਹੋ ਇਸ ਕੰਟੈਕਸਟ ਵਿੱਚ? ਇੰਡੀਆ ਦੇ ਬਹੁਤ ਸਾਰੇ ਇੰਟਰਸਟ ਜੁੜੇ ਹੋਏ ਨੇ ਵੈਸਟ ਏਸ਼ੀਆ ਦੇ ਨਾਲ।
ਜੀ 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 ਦੇਖੋ, ਇੰਡੀਆ ਦਾ ਰਵੱਈਆ ਜਿਹੜਾ ਹੈ ਉਹ ਮੇਰਾ ਖਿਆਲ ਇਵੋਲਵ ਹੋਇਆ ਇਸ ਮੁੱਦੇ ਤੇ। ਪਹਿਲਾਂ ਜਦੋਂ ਅਕਤੂਬਰ ਸੱਤ ਨੂੰ ਅਟੈਕ ਹੋਏ ਸੀ ਤਾਂ ਇੱਕਦਮ ਪ੍ਰਾਈਮ ਮਿਨਿਸਟਰਸ ਆਫਿਸ ਤੋਂ ਬੜਾ ਤਗੜਾ ਬਿਆਨ ਆ ਗਿਆ ਸੀ ਕਿ ਇਹ ਟੈਰਰਿਸਟ ਐਕਟ ਹੈ, ਅਸੀਂ ਪੂਰਾ ਇਹਨੂੰ ਕੰਡੈਮ ਕਰਦੇ ਹਾਂ, ਨਿੰਦਾ ਕਰਦੇ ਹਾਂ ਇਹਦੀ। ਉਸ ਤੋਂ ਬਾਅਦ ਹੌਲੀ ਹੌਲੀ ਜਦੋਂ ਲੋਕਾਂ ਨੇ ਦੇਖਣਾ ਸ਼ੁਰੂ ਕੀਤਾ ਕਿ ਜਿਸ ਤਰ੍ਹਾਂ ਇਜ਼ਰਾਈਲ ਰਿਐਕਟ ਕਰ ਰਿਹਾ ਹੈ, ਯੂਐਨ ਦੇ ਵਿੱਚ ਰੈਜ਼ੋਲੂਸ਼ਨਸ ਆਉਣੀਆਂ ਸ਼ੁਰੂ ਹੋਈਆਂ। ਪਹਿਲਾਂ ਅਸੀਂ ਇੱਕ ਦੋ ਜਦੋਂ ਰੈਜ਼ੋਲੂਸ਼ਨਸ ਮੂਵ ਹੋਈਆਂ, ਉਹਨਾਂ ਤੇ ਅਸੀਂ ਅਬਸਟੇਨ ਕਰਤਾ, ਪਰ ਫਿਰ ਸਾਡੇ ਹੀ ਲੋਕਾਂ ਨੇ ਔਰ ਕੁਝ ਸਾਡੇ ਜਿਹੜੇ ਅਰਬ ਦੇਸ਼ਾਂ ਦੇ ਵਿੱਚ ਮਿੱਤਰ ਹੈ, ਭਾਵੇਂ ਸਾਊਦੀ ਅਰੇਬੀਆ ਹੈ, ਭਾਵੇਂ ਯੂਏਈ ਹੈ, ਭਾਵੇਂ ਇਜਿਪਟ ਹੈ, ਦੂਜੇ ਹੈ, ਉਹਨਾਂ ਨੇ ਵੀ ਮੇਰੇ ਖਿਆਲ ਬਿਹਾਈਂਡ ਦਾ ਸੀਨਸ ਕਹਿਣਾ ਸ਼ੁਰੂ ਕਰਤਾ ਕਿ ਦੇਖੋ, ਬੈਲੈਂਸਡ ਅਪਰੋਚ ਲਓ, ਇਹ ਨਹੀਂ ਕਿ ਤੁਸੀਂ ਇਜ਼ਰਾਈਲ ਦੇ ਨਾਲ ਦੋਸਤੀ ਹੈ ਤੇ ਸਿਰਫ ਉਹਨਾਂ ਦਾ ਹੀ ਨਜ਼ਰੀਆ ਦੇਖੋ। ਤੁਸੀਂ ਹਮੇਸ਼ਾ ਕਿਹਾ ਕਿ ਅਸੀਂ ਟੈਰਰਿਜ਼ਮ ਨੂੰ ਤੇ ਕੰਡੈਮ ਕਰਦੇ ਹਾਂ, ਪਰ ਅਸੀਂ ਪੈਲੇਸਟੀਨੀਅਨਸ ਲਈ ਵੀ ਟੂ ਸਟੇਟ ਸੋਲੂਸ਼ਨ ਐਡਵੋਕੇਟ ਕਰਦੇ ਹਾਂ। ਔਰ ਅਸੀਂ ਦੇਖਦੇ ਹਾਂ ਕਿ ਪਿਛਲੇ ਛੇ ਮਹੀਨਿਆਂ ਦੇ ਵਿੱਚ ਜੋ ਭਾਰਤ ਸਰਕਾਰ ਦਾ ਰੁਖ ਹੈ ਉਹ ਜ਼ਿਆਦਾ ਬੈਲੈਂਸਡ ਹੈ ਕਿ ਅਸੀਂ ਟੈਰਰਿਜ਼ਮ ਨੂੰ ਕੰਡੈਮ ਕਰਦੇ ਹਾਂ ਪਰ ਟੂ ਸਟੇਟ ਸੋਲੂਸ਼ਨ ਨੂੰ ਕਰਦੇ ਹਾਂ ਐਡਵੋਕੇਟ। ਔਰ I think foreign minister ਨੇ ਖੁਦ ਵੀ ਕਈ ਓਕੇਜ਼ਨਸ ਤੇ ਕਿਹਾ ਕਿ ਵਾਇਲੈਂਸ ਨਾਲ, ਫੋਰਸ ਨਾਲ ਕੁਝ ਨਹੀਂ ਹੱਲ ਨਿਕਲੇਗਾ, ਪੋਲੀਟੀਕਲ ਸੋਲੂਸ਼ਨ ਚਾਹੀਦੀ ਹੈ।
ਪਰ ਇਹਦੇ ਕਨਸੀਕੁਐਂਸਿਸ ਕੀ ਹੋਣਗੇ? ਜਿਵੇਂ ਹਿਜ਼ਬੁੱਲਾ ਦਾ ਤੁਸੀਂ ਲਿਖਿਆ ਹੋਇਆ ਹੈ, ਹਿਜ਼ਬੁੱਲਾ ਦੇ ਬਾਰੇ ਵੀ ਔਰ ਸੀਰੀਆ ਵਿੱਚ ਵੀ ਜਿਸ ਤਰ੍ਹਾਂ ਰਜੀਮ ਚੇਂਜ ਹੋਏ ਹੈ।
ਤੁਸੀਂ ਤੁਸੀਂ ਦੇਖੋ, ਪਹਿਲੀ ਗੱਲ ਤੇ ਹੈ ਕਿ ਜਦੋਂ ਸੱਤ ਅਕਤੂਬਰ ਹੋਇਆ ਤੇ ਇਜ਼ਰਾਈਲ ਦੇ ਵਿੱਚ ਇੱਕ ਸ਼ੌਕ ਸੀ ਕਿ ਕਿਸ ਤਰ੍ਹਾਂ ਸਾਡੀ ਆਰਮੀ, ਸਾਡੀ ਇੰਟੈਲੀਜੈਂਸ ਫੇਲ ਕਰ ਗਈ।
ਅੱਜ ਉਹਨਾਂ ਨੇ ਐਸਟੈਬਲਿਸ਼ ਕਰਤਾ ਕਿ ਉਹਨਾਂ ਦੀ ਆਰਮੀ ਚ, ਉਹਨਾਂ ਦੀ ਇੰਟੈਲੀਜੈਂਸ ਚ ਅੱਜ ਵੀ ਓਨੀ ਕੂਵਤ ਹੈ ਜਿੰਨੀ ਕਿ ਲੋਕ ਸਮਝਦੇ ਸੀ। ਜਿਸ ਤਰ੍ਹਾਂ ਉਹਨਾਂ ਨੇ ਹਿਜ਼ਬੁੱਲਾ ਨੂੰ ਡਿਫਰੈਂਟ ਤਰੀਕਿਆਂ ਦੇ ਨਾਲ, ਟਾਰਗੇਟਡ ਅਸੈਸੀਨੇਸ਼ਨ ਕਹਿ ਲਓ, ਹਸਨ ਨਸਰੱਲਾ ਉਹਨਾਂ ਦਾ ਲੀਡਰ ਸੀ, ਉਹਨੂੰ ਖਤਮ ਕਰਤਾ। ਹਮਾਸ ਦਾ ਲੀਡਰ ਸੀ ਇਸਮਾਇਲ ਹਨੀਆ, ਉਹਨੂੰ ਤਹਿਰਾਨ ਦੇ ਵਿੱਚ ਖਤਮ ਕਰਤਾ। ਸੋ ਇੱਕ ਉਹਨਾਂ ਨੇ ਐਸਟੈਬਲਿਸ਼ ਕਰਤਾ ਕਿ ਸਾਡੇ ਕੋਲ ਬੜੀ ਸਟਰੋਂਗ ਆਰਮੀ ਹੈ ਔਰ ਬੜੀ ਸਟਰੋਂਗ ਇੰਟੈਲੀਜੈਂਸ ਹੈ, ਜਿਹਨੇ ਹਰ ਇਸ ਤਰ੍ਹਾਂ ਦੇ ਗਰੁੱਪ ਨੂੰ ਪੈਨੇਟ੍ਰੇਟ ਕੀਤਾ ਹੋਇਆ ਹੈ। ਇਹਦੇ ਨਾਲ ਕੋਈ ਸ਼ੱਕ ਨਹੀਂ ਹੈ ਕਿ ਹਿਜ਼ਬੁੱਲਾ ਨੂੰ ਧੱਕਾ ਲੱਗਾ, ਹਿਜ਼ਬੁੱਲਾ ਦੇ ਜਿਹੜੇ ਮੇਨ ਬੈਕਰ ਹੈ ਈਰਾਨ, ਉਹਨਾਂ ਨੂੰ ਵੀ ਧੱਕਾ ਲੱਗਾ। ਔਰ ਕਿਉਂਕਿ ਇਹ ਦੋਵੇਂ ਫੋਰਸਸ ਹੁਣ ਉਨੀਆਂ ਸਟਰੋਂਗ ਨਹੀਂ ਰਹੀਆਂ, ਈਰਾਨ ਵੀ ਔਰ ਹਿਜ਼ਬੁੱਲਾ ਵੀ, ਸੀਰੀਆ ਦੇ ਵਿੱਚ ਜਿਹੜੇ ਗਰੁੱਪ ਸੀ ਹਯਤ ਤਹਰੀਰ ਸ਼ਾਮ, ਐਚ ਟੀ ਐਸ, ਉਹਨਾਂ ਨੇ ਮੌਕੇ ਦਾ ਫਾਇਦਾ ਉਠਾਇਆ ਕਿ ਹੁਣ ਜਿਹੜੇ ਦੋ ਮੇਨ ਬੈਕਰ ਸੀ, ਸਪੋਰਟਰ ਸੀ ਬਸ਼ਾਰ ਅਸਦ ਦੇ ਗਵਰਨਮੈਂਟ ਦੇ, ਉਹ ਨਹੀਂ ਹੈ ਤੇ ਇਹਦੀ ਸਰਕਾਰ ਵੀਕ ਹੋ ਗਈ ਹੈ।
ਟੋਪਲ ਕਰ ਵੀਕਨ ਹੋਏ ਨੇ।
ਸੋ ਇੱਕ ਤੁਸੀਂ ਕਨਸੀਕੁਐਂਸ ਸੱਤ ਅਕਤੂਬਰ ਦਾ ਔਰ ਇਜ਼ਰਾਈਲ ਦੇ ਐਕਸ਼ਨਸ ਦਾ ਇੱਕ ਤੀਜੇ ਮੁਲਕ 'ਚ ਦੇਖ ਰਹੇ ਹੋ, ਲੈਬਨਾਨ 'ਚ ਵੀ ਦੇਖ ਰਹੇ ਹੋ ਔਰ ਸੀਰੀਆ ਦੇ ਵਿੱਚ ਵੀ ਦੇਖ ਰਹੇ ਹੋ। ਸੋ ਇਹ ਮੈਂ ਕਹਿਣਾ ਚਾਹੁੰਦਾ ਸੀ ਬਲੈਕ ਸਵਾਨ ਤੋਂ ਕਿ ਕਿਸ ਤਰ੍ਹਾਂ ਹਾਈ ਇੰਪੈਕਟ ਜਿਹੜਾ ਹੋ ਰਿਹਾ, ਉਹ ਮਹਦੂਦ ਨਹੀਂ ਹੈ ਸਿਰਫ ਗਾਜ਼ਾ ਤੱਕ। ਉਹਦਾ ਅਸਰ ਤੁਸੀਂ ਲੈਬਨਾਨ 'ਚ ਦੇਖ ਰਹੇ ਹੋ, ਈਰਾਨ 'ਚ ਦੇਖ ਰਹੇ ਹੋ, ਸੀਰੀਆ 'ਚ ਦੇਖ ਰਹੇ ਹੋ। ਸੀਰੀਆ ਦਾ ਦੂਜਾ ਬੈਕਰ ਸੀ ਰਸ਼ੀਆ। ਰਸ਼ੀਆ ਦੀ ਮਿਲਟਰੀ ਬੇਸ ਸੀ ਉੱਥੇ, ਨੇਵਲ ਬੇਸ ਸੀ ਤਾਰਤੂਸ ਦੇ ਵਿੱਚ, ਏਅਰ ਫੋਰਸ ਬੇਸ ਸੀ ਲਤਾਕੀਆ ਦੇ ਕੋਲ। ਬੜਾ ਗਰਵ ਸੀ ਰਸ਼ੀਆ ਨੂੰ ਕਿ ਮੇਰੇ ਕੋਲ ਮੈਡੀਟਰੇਨੀਅਨ ਦੇ ਉੱਤੇ ਇੰਨੀਆਂ ਵਧੀਆ ਬੇਸਿਸ ਹੈ ਔਰ ਇੱਥੋਂ ਮੇਰੀ ਰੀਚ ਸਾਰੇ ਪਾਸੇ ਹੈਗੀ ਹੈ। ਅੱਜ ਉਹਨਾਂ ਨੂੰ ਨੈਗੋਸ਼ੀਏਟ ਕਰਨਾ ਪੈ ਰਿਹਾ।
ਸੋ ਲੌਂਗ ਟਰਮ ਇੰਪਲੀਕੇਸ਼ਨਸ ਹੋਣਗੀਆਂ ਇਹਦੀਆਂ।
ਇਹਦੀਆਂ ਜ਼ਰੂਰ ਲੌਂਗ ਟਰਮ ਇੰਪਲੀਕੇਸ਼ਨਸ ਤੇ ਦੇਖ ਹੀ ਰਹੇ ਹਾਂ ਅਸੀਂ ਕਿ ਰਸ਼ੀਆ ਦੀ ਵੀਕਨਿੰਗ ਹੋਈ ਹੈ, ਈਰਾਨ ਦੀ ਵੀਕਨਿੰਗ ਹੋਈ ਹੈ ਉਸ ਉਸ ਏਰੀਆ ਦੇ ਵਿੱਚ। ਔਰ ਜਿਹੜਾ ਈਰਾਨ ਨੇ ਬੜੇ ਮਿਹਨਤ ਦੇ ਨਾਲ ਆਪਣੇ ਵੱਲੋਂ ਬਣਾਇਆ ਸੀ ਐਕਸਿਸ ਆਫ ਰੈਜ਼ਿਸਟੈਂਸ, ਕਿ ਯਮਨ ਤੋਂ ਲੈ ਕੇ ਲੁਬਨਾਨ ਤੱਕ ਉਹਨਾਂ ਨੇ ਆਪਣੇ ਇੱਕ ਪ੍ਰੋਕਸੀਜ਼ ਕਹਿ ਲਓ ਕ੍ਰੀਏਟ ਕੀਤੇ ਸੀ, ਕਿਤੇ ਹਿਜ਼ਬੁੱਲਾ ਤੇ ਕਿਤੇ ਹਮਾਸ ਤੇ ਕਿਤੇ ਹੂਤੀ ਤੇ ਕਿਤੇ ਦੂਜੇ। ਅੱਜ ਈਰਾਨ ਦੀ ਉਹ ਸਟ੍ਰੈਟਜੀ ਅਸਫਲ ਦਿਸਦੀ ਹੈ, ਜਿਸ ਤਰ੍ਹਾਂ ਇਜ਼ਰਾਈਲ ਨੇ ਉਹਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਹੈ।
ਸਰ, ਪਰ ਜਿਵੇਂ ਇੰਟਰਨੈਸ਼ਨਲ ਆਰਗੇਨਾਈਜੇਸ਼ਨ ਹੈ, ਭਾਵੇਂ ਯੂ ਐਨ ਹੈ ਜਾਂ ਡਬਲਿਊ ਐਚ ਓ ਜਾਂ ਇਵਨ ਵੱਡੇ ਵੱਡੇ ਮੁਲਕ ਵੀ, ਉਹਨਾਂ ਦੀ ਅਪੀਲਸ ਹੈਗੀਆਂ, ਲੇਕਿਨ ਕੋਈ ਸੋਲੂਸ਼ਨ ਨਜ਼ਰ ਨਹੀਂ ਆਇਆ।
ਜੀ ਨਹੀਂ, ਮੇਰਾ ਖਿਆਲ ਅਸੀਂ ਇੱਕ ਚੀਜ਼ ਤਾਂ ਕਲੀਅਰ ਹੋ ਗਈ ਹੈ ਕਿ ਭਾਵੇਂ ਅਮਰੀਕਾ ਹੈ, ਭਾਵੇਂ ਯੂਰਪੀਅਨਸ ਹੈ, ਜਦੋਂ ਰਸ਼ੀਆ ਯੂਕਰੇਨ ਦਾ ਮਸਲਾ ਆਂਦਾ ਜਾਂ ਚੀਨ ਦਾ ਮਸਲਾ ਆਂਦਾ ਤੇ ਉਹ ਗੱਲ ਕਰਦੇ ਆ ਰੂਲਸ ਬੇਸਡ ਆਰਡਰ ਦੀ, ਕਿ ਸਾਰੇ ਮੁਲਕਾਂ ਨੂੰ ਇੰਟਰਨੈਸ਼ਨਲ ਨਿਯਮ ਫੋਲੋ ਕਰਨੇ ਚਾਹੀਦੇ ਆ।
ਡਬਲ ਫੇਸ।
ਪਰ ਜਦੋਂ ਇਹ ਅਸੀਂ ਇਜ਼ਰਾਈਲ ਦਾ ਪੈਲੇਸਟਾਈਨ ਦਾ ਸਿਚੁਏਸ਼ਨ ਦੇਖਦੇ ਹਾਂ ਤੇ ਉੱਥੇ ਸਾਰੇ ਰੂਲਸ ਭੁੱਲ ਜਾਂਦੇ ਆ, ਸਾਰੀਆਂ ਯੂ ਐਨ ਰੈਜ਼ੋਲੂਸ਼ਨਸ ਜਿਹੜੀਆਂ ਵਾ ਫੇਲ ਹੋ ਜਾਂਦੀਆਂ ਵਾ।
ਡਬਲਯੂ ਐਚ ਓ ਵਰਗੀ ਆਰਗੇਨਾਈਜੇਸ਼ਨ ਹੈ, ਜਦੋਂ ਕਹਿ ਰਹੀ ਹੈ ਕਿ ਤੁਸੀਂ ਹਸਪਤਾਲਾਂ ਨੂੰ ਕਿਸ ਤਰ੍ਹਾਂ ਟਾਰਗੇਟ ਕਰ ਸਕਦੇ ਹੋ, ਉਹਦੇ ਬਾਅਦ ਕੋਈ ਧਿਆਨ ਨਹੀਂ ਦਿੰਦਾ। ਸੋ ਇੱਕ ਗੱਲ ਜਿਹੜੀ ਸਾਰਿਆਂ ਨੂੰ, ਖਾਸ ਕਰਕੇ ਡਿਵੈਲਪਿੰਗ ਕੰਟਰੀਜ਼ ਨੂੰ ਕਲੀਅਰ ਹੋ ਗਈ ਹੈ, ਭਈ ਜਿਸਕੀ ਲਾਠੀ ਉਸਕੀ ਭੈਂਸ, rules are meant for the poor. ਉਹ ਇੱਕ ਨਾ ਬੜੀ ਮਸ਼ਹੂਰ ਕਹਾਵਤ ਹੈ, ਕਹਿੰਦੇ ਆ, "The strong will do what they can and the weak must endure what they must." ਕਿ ਜਿਹੜਾ ਤਗੜਾ ਹੈ, ਉਹਦਾ ਜਿੰਨਾ ਚੱਲੇਗਾ ਵਾ ਚਲਾ ਲੇਗਾ, ਜਿਹੜਾ ਗਰੀਬ ਹੈ, ਜਿਹੜਾ ਮਸਕੀਨ ਹੈ, ਉਹਨੂੰ ਭੁਗਤਣੀ ਪਏਗੀ।